ਪੰਜਾਬੀ ਗਾਇਕ Karan Aujla ਦੋ ਹਜ਼ਾਰ ਤੇਈ ਵਿੱਚ ਆਪਣੇ ਪਰਿਵਾਰ ਸਮੇਤ ਕੈਨੇਡਾ ਤੋਂ ਦੁਬਈ ਚਲੇ ਗਏ ਸੀ। ਉਹਨਾਂ ਨੇ ਇਸ ਗੱਲ ਦਾ ਖੁਲਾਸਾ ਹੁਣ ਇੱਕ ਇੰਟਰਵਿਊ ਦੇ ਵਿੱਚ ਕੀਤਾ ਹੈ। ਉਹਨਾਂ ਨੇ ਕਿਹਾ ਕਿ ਮੈਨੂੰ ਵੱਖ-ਵੱਖ ਥਾਵਾਂ ਤੋਂ ਧਮਕੀਆਂ ਆ ਰਹੀਆਂ ਸੀ ਤੇ ਕਈ ਵਾਰ ਹਮਲਿਆਂ ਦੀ ਵੀ ਕੋਸ਼ਿਸ਼ ਹੋਈ, ਜਿਸ ਦੇ ਚੱਲਦੇ ਹੋਏ ਪਰਿਵਾਰ ਦੀ ਸੁਰੱਖਿਆ ਨੂੰ ਵੇਖਦੇ ਹੋਏ ਉਹ ਕੈਨੇਡਾ ਤੋਂ ਦੁਬਈ ਆ ਗਏ। ਲੇਕਿਨ ਉਹਨਾਂ ਨੇ ਇੱਕ ਗੱਲ ਹੋਰ ਕਹੀ ਹੈ ਕਿ ਕੈਨੇਡਾ ਤੋਂ ਜ਼ਿਆਦਾ ਹੁਣ ਪੰਜਾਬ ਜ਼ਿਆਦਾ ਸੁਰੱਖਿਅਤ ਲੱਗਦਾ ਹੈ। ਇੱਕ ਇੰਟਰਵਿਊ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਪਬਲਿਕ ਫਿਗਰ ਹੋਣ ਵਜੋਂ ਰਹਿਣਾ ਬਹੁਤ ਔਖਾ ਹੈ ਤੇ ਕੈਨੇਡਾ ਸਿਰਫ ਉਹਨਾਂ ਲੋਕਾਂ ਲਈ ਸੁਰੱਖਿਅਤ ਹੈ ਜੋ ਇਸ ਇੰਡਸਟਰੀ ਨਾਲ ਜੁੜੇ ਨਹੀਂ ਹਨ। ਉਹਨਾਂ ਦਾ ਕੋਈ ਬਿਜ਼ਨਸ ਪਬਲਿਕ ਵਿੱਚ ਨਹੀਂ ਹੈ ਜਿੱਥੋਂ ਲੋਕਾਂ ਨੂੰ ਪਤਾ ਹੋਵੇ ਕਿ ਉਹ ਕਿੰਨਾ ਪੈਸਾ ਕਮਾ ਰਹੇ ਨੇ। ਉੱਥੇ ਮੁਸੀਬਤ ਬਣ ਜਾਂਦੀ ਹੈ, ਜਿਹੜਾ ਜ਼ਿਆਦਾ ਦਿਖ ਰਿਹਾ ਹੈ ਉਸ ਲਈ ਉੱਥੇ ਸਮਾਂ ਔਖਾ ਹੋ ਜਾਂਦਾ ਹੈ। ਦੋ ਹਜ਼ਾਰ ਉੱਨੀ ਵਿੱਚ ਮੇਰਾ ਘਰ ਇਸ ਇੰਡਸਟਰੀ 'ਚ ਸਭ ਤੋਂ ਪਹਿਲਾਂ ਟਾਰਗੇਟ ਬਣਿਆ ਸੀ। ਪਹਿਲੀ ਵਾਰ ਮੇਰੇ ਘਰ ਦੇ ਉੱਤੇ ਲਗਾਤਾਰ ਗੋਲੀ ਚਲਾਈ ਗਈ। ਇਹ ਇੱਕ ਐਕਸਟੋਰਸ਼ਨ ਕੇਸ ਸੀ। ਉਹਨਾਂ ਨੇ ਕਿਹਾ ਕਿ ਪੈਸੇ ਦਿਓ ਨਹੀਂ ਤਾਂ ਸ਼ੋਅ ਕਰਨ ਨਹੀਂ ਦੇਵਾਂਗੇ, ਪੰਜਾਬ ਨਹੀਂ ਆ ਸਕਦੇ, ਇੰਡੀਆ ਨਹੀਂ ਆ ਸਕਦੇ। ਮੈਂ ਪੈਸੇ ਨਹੀਂ ਦਿੱਤੇ ਤਾਂ ਇਹ ਹੋਇਆ ਸੀ। ਜਦੋਂ ਮੈਨੂੰ ਲੱਗਾ ਕਿ ਸਭ ਕੁਝ ਠੀਕ ਹੋ ਗਿਆ ਏ, ਫਿਰ ਤੋਂ ਮੇਰੇ ਘਰ ਤੇ ਗੋਲੀਬਾਰੀ ਹੋ ਗਈ। ਹੁਣ ਤੱਕ ਚਾਰ ਵਾਰ ਮੇਰੇ ਘਰ ਉੱਤੇ ਗੋਲੀਆਂ ਚੱਲ ਚੁੱਕੀਆਂ ਨੇ। ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਕੈਨੇਡਾ ਦੇ ਘਰ ਲੱਕੜ ਦੇ ਬਣੇ ਹੁੰਦੇ ਨੇ, ਗੋਲੀ ਅੰਦਰ ਤੱਕ ਲੰਘ ਜਾਂਦੀ ਹੈ। ਘਰ ਅੰਦਰ ਹੋਣ ਬਾਵਜੂਦ ਵੀ ਘਰ ਅੰਦਰ ਹੋਣ ਬਾਵਜੂਦ ਵੀ ਸੁਰੱਖਿਆ ਨਹੀਂ ਹੈ। ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਮੈਂ ਪੰਜਾਬ ਵਿੱਚ ਕੈਨੇਡਾ ਤੋਂ ਵੱਧ ਸੁਰੱਖਿਅਤ ਫੀਲ ਕਰਦਾ ਹਾਂ। ਪੰਜਾਬੀ ਗਾਇਕ Karan Aujla ਦੋ ਹਜ਼ਾਰ ਤੇਈ ਵਿੱਚ ਆਪਣੇ ਪਰਿਵਾਰ ਸਮੇਤ ਕੈਨੇਡਾ ਤੋਂ ਦੁਬਈ ਚਲੇ ਗਏ ਸੀ। ਉਹਨਾਂ ਨੇ ਇਸ ਗੱਲ ਦਾ ਖੁਲਾਸਾ ਹੁਣ ਇੱਕ ਇੰਟਰਵਿਊ ਦੇ ਵਿੱਚ ਕੀਤਾ ਹੈ। ਉਹਨਾਂ ਨੇ ਕਿਹਾ ਕਿ ਮੈਨੂੰ ਵੱਖ-ਵੱਖ ਥਾਵਾਂ ਤੋਂ ਧਮਕੀਆਂ ਆ ਰਹੀਆਂ ਸੀ ਤੇ ਕਈ ਵਾਰ ਹਮਲਿਆਂ ਦੀ ਵੀ ਕੋਸ਼ਿਸ਼ ਹੋਈ, ਜਿਸ ਦੇ ਚੱਲਦੇ ਹੋਏ ਪਰਿਵਾਰ ਦੀ ਸੁਰੱਖਿਆ ਨੂੰ ਵੇਖਦੇ ਹੋਏ ਉਹ ਕੈਨੇਡਾ ਤੋਂ ਦੁਬਈ ਆ ਗਏ। ਲੇਕਿਨ ਉਹਨਾਂ ਨੇ ਇੱਕ ਗੱਲ ਹੋਰ ਕਹੀ ਹੈ ਕਿ ਕੈਨੇਡਾ ਤੋਂ ਜ਼ਿਆਦਾ ਹੁਣ ਪੰਜਾਬ ਜ਼ਿਆਦਾ ਸੁਰੱਖਿਅਤ ਲੱਗਦਾ ਹੈ। ਇੱਕ ਇੰਟਰਵਿਊ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਪਬਲਿਕ ਫਿਗਰ ਹੋਣ ਵਜੋਂ ਰਹਿਣਾ ਬਹੁਤ ਔਖਾ ਹੈ ਤੇ ਕੈਨੇਡਾ ਸਿਰਫ ਉਹਨਾਂ ਲੋਕਾਂ ਲਈ ਸੁਰੱਖਿਅਤ ਹੈ ਜੋ ਇਸ ਇੰਡਸਟਰੀ ਨਾਲ ਜੁੜੇ ਨਹੀਂ ਹਨ। ਉਹਨਾਂ ਦਾ ਕੋਈ ਬਿਜ਼ਨਸ ਪਬਲਿਕ ਵਿੱਚ ਨਹੀਂ ਹੈ ਜਿੱਥੋਂ ਲੋਕਾਂ ਨੂੰ ਪਤਾ ਹੋਵੇ ਕਿ ਉਹ ਕਿੰਨਾ ਪੈਸਾ ਕਮਾ ਰਹੇ ਨੇ। ਉੱਥੇ ਮੁਸੀਬਤ ਬਣ ਜਾਂਦੀ ਹੈ, ਜਿਹੜਾ ਜ਼ਿਆਦਾ ਦਿਖ ਰਿਹਾ ਹੈ ਉਸ ਲਈ ਉੱਥੇ ਸਮਾਂ ਔਖਾ ਹੋ ਜਾਂਦਾ ਹੈ। ਦੋ ਹਜ਼ਾਰ ਉੱਨੀ ਵਿੱਚ ਮੇਰਾ ਘਰ ਇਸ ਇੰਡਸਟਰੀ 'ਚ ਸਭ ਤੋਂ ਪਹਿਲਾਂ ਟਾਰਗੇਟ ਬਣਿਆ ਸੀ। ਪਹਿਲੀ ਵਾਰ ਮੇਰੇ ਘਰ ਦੇ ਉੱਤੇ ਲਗਾਤਾਰ ਗੋਲੀ ਚਲਾਈ ਗਈ। ਇਹ ਇੱਕ ਐਕਸਟੋਰਸ਼ਨ ਕੇਸ ਸੀ। ਉਹਨਾਂ ਨੇ ਕਿਹਾ ਕਿ ਪੈਸੇ ਦਿਓ ਨਹੀਂ ਤਾਂ ਸ਼ੋਅ ਕਰਨ ਨਹੀਂ ਦੇਵਾਂਗੇ, ਪੰਜਾਬ ਨਹੀਂ ਆ ਸਕਦੇ, ਇੰਡੀਆ ਨਹੀਂ ਆ ਸਕਦੇ। ਮੈਂ ਪੈਸੇ ਨਹੀਂ ਦਿੱਤੇ ਤਾਂ ਇਹ ਹੋਇਆ ਸੀ। ਜਦੋਂ ਮੈਨੂੰ ਲੱਗਾ ਕਿ ਸਭ ਕੁਝ ਠੀਕ ਹੋ ਗਿਆ ਏ, ਫਿਰ ਤੋਂ ਮੇਰੇ ਘਰ ਤੇ ਗੋਲੀਬਾਰੀ ਹੋ ਗਈ। ਹੁਣ ਤੱਕ ਚਾਰ ਵਾਰ ਮੇਰੇ ਘਰ ਉੱਤੇ ਗੋਲੀਆਂ ਚੱਲ ਚੁੱਕੀਆਂ ਨੇ। ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਕੈਨੇਡਾ ਦੇ ਘਰ ਲੱਕੜ ਦੇ ਬਣੇ ਹੁੰਦੇ ਨੇ, ਗੋਲੀ ਅੰਦਰ ਤੱਕ ਲੰਘ ਜਾਂਦੀ ਹੈ। ਘਰ ਅੰਦਰ ਹੋਣ ਬਾਵਜੂਦ ਵੀ ਘਰ ਅੰਦਰ ਹੋਣ ਬਾਵਜੂਦ ਵੀ ਸੁਰੱਖਿਆ ਨਹੀਂ ਹੈ। ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਮੈਂ ਪੰਜਾਬ ਵਿੱਚ ਕੈਨੇਡਾ ਤੋਂ ਵੱਧ ਸੁਰੱਖਿਅਤ ਫੀਲ ਕਰਦਾ ਹਾਂ।
ਪੰਜਾਬੀ ਗਾਇਕ Karan Aujla ਦੋ ਹਜ਼ਾਰ ਤੇਈ ਵਿੱਚ ਆਪਣੇ ਪਰਿਵਾਰ ਸਮੇਤ ਕੈਨੇਡਾ ਤੋਂ ਦੁਬਈ ਚਲੇ ਗਏ ਸੀ। ਉਹਨਾਂ ਨੇ ਇਸ ਗੱਲ ਦਾ ਖੁਲਾਸਾ ਹੁਣ ਇੱਕ ਇੰਟਰਵਿਊ ਦੇ ਵਿੱਚ ਕੀਤਾ ਹੈ। ਉਹਨਾਂ ਨੇ ਕਿਹਾ ਕਿ ਮੈਨੂੰ ਵੱਖ-ਵੱਖ ਥਾਵਾਂ ਤੋਂ ਧਮਕੀਆਂ ਆ ਰਹੀਆਂ ਸੀ ਤੇ ਕਈ ਵਾਰ ਹਮਲਿਆਂ ਦੀ ਵੀ ਕੋਸ਼ਿਸ਼ ਹੋਈ, ਜਿਸ ਦੇ ਚੱਲਦੇ ਹੋਏ ਪਰਿਵਾਰ ਦੀ ਸੁਰੱਖਿਆ ਨੂੰ ਵੇਖਦੇ ਹੋਏ ਉਹ ਕੈਨੇਡਾ ਤੋਂ ਦੁਬਈ ਆ ਗਏ। ਲੇਕਿਨ ਉਹਨਾਂ ਨੇ ਇੱਕ ਗੱਲ ਹੋਰ ਕਹੀ ਹੈ ਕਿ ਕੈਨੇਡਾ ਤੋਂ ਜ਼ਿਆਦਾ ਹੁਣ ਪੰਜਾਬ ਜ਼ਿਆਦਾ ਸੁਰੱਖਿਅਤ ਲੱਗਦਾ ਹੈ। ਇੱਕ ਇੰਟਰਵਿਊ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਪਬਲਿਕ ਫਿਗਰ ਹੋਣ ਵਜੋਂ ਰਹਿਣਾ ਬਹੁਤ ਔਖਾ ਹੈ ਤੇ ਕੈਨੇਡਾ ਸਿਰਫ ਉਹਨਾਂ ਲੋਕਾਂ ਲਈ ਸੁਰੱਖਿਅਤ ਹੈ ਜੋ ਇਸ ਇੰਡਸਟਰੀ ਨਾਲ ਜੁੜੇ ਨਹੀਂ ਹਨ। ਉਹਨਾਂ ਦਾ ਕੋਈ ਬਿਜ਼ਨਸ ਪਬਲਿਕ ਵਿੱਚ ਨਹੀਂ ਹੈ, ਜਿੱਥੋਂ ਲੋਕਾਂ ਨੂੰ ਪਤਾ ਹੋਵੇ ਕਿ ਉਹ ਕਿੰਨਾ ਪੈਸਾ ਕਮਾ ਰਹੇ ਨੇ। ਉੱਥੇ ਮੁਸੀਬਤ ਬਣ ਜਾਂਦੀ ਹੈ। ਜਿਹੜਾ ਜ਼ਿਆਦਾ ਦਿਖ ਰਿਹਾ ਹੈ ਉਸ ਲਈ ਉੱਥੇ ਸਮਾਂ ਔਖਾ ਹੋ ਜਾਂਦਾ ਹੈ। ਦੋ ਹਜ਼ਾਰ ਉੱਨੀ ਵਿੱਚ ਮੇਰਾ ਘਰ ਇਸ ਇੰਡਸਟਰੀ 'ਚ ਸਭ ਤੋਂ ਪਹਿਲਾਂ ਟਾਰਗੇਟ ਬਣਿਆ ਸੀ। ਪਹਿਲੀ ਵਾਰ ਮੇਰੇ ਘਰ ਦੇ ਉੱਤੇ ਲਗਾਤਾਰ ਗੋਲੀ ਚਲਾਈ ਗਈ। ਇਹ ਇੱਕ ਐਕਸਟੋਰਸ਼ਨ ਕੇਸ ਸੀ। ਉਹਨਾਂ ਨੇ ਕਿਹਾ ਕਿ ਪੈਸੇ ਦਿਓ, ਨਹੀਂ ਤਾਂ ਸ਼ੋਅ ਕਰਨ ਨਹੀਂ ਦੇਵਾਂਗੇ, ਪੰਜਾਬ ਨਹੀਂ ਆ ਸਕਦੇ, ਇੰਡੀਆ ਨਹੀਂ ਆ ਸਕਦੇ। ਮੈਂ ਪੈਸੇ ਨਹੀਂ ਦਿੱਤੇ ਤਾਂ ਇਹ ਹੋਇਆ ਸੀ। ਜਦੋਂ ਮੈਨੂੰ ਲੱਗਾ ਕਿ ਸਭ ਕੁਝ ਠੀਕ ਹੋ ਗਿਆ ਏ, ਫਿਰ ਤੋਂ ਮੇਰੇ ਘਰ ਤੇ ਗੋਲੀਬਾਰੀ ਹੋ ਗਈ। ਹੁਣ ਤੱਕ ਚਾਰ ਵਾਰ ਮੇਰੇ ਘਰ ਉੱਤੇ ਗੋਲੀਆਂ ਚੱਲ ਚੁੱਕੀਆਂ ਨੇ। ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਕੈਨੇਡਾ ਦੇ ਘਰ ਲੱਕੜ ਦੇ ਬਣੇ ਹੁੰਦੇ ਨੇ, ਗੋਲੀ ਅੰਦਰ ਤੱਕ ਲੰਘ ਜਾਂਦੀ ਹੈ। ਘਰ ਅੰਦਰ ਹੋਣ ਬਾਵਜੂਦ ਵੀ ਘਰ ਅੰਦਰ ਹੋਣ ਬਾਵਜੂਦ ਵੀ ਸੁਰੱਖਿਆ ਨਹੀਂ ਹੈ। ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਮੈਂ ਪੰਜਾਬ ਵਿੱਚ ਕੈਨੇਡਾ ਤੋਂ ਵੱਧ ਸੁਰੱਖਿਅਤ ਫੀਲ ਕਰਦਾ ਹਾਂ।